ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 9 ਤੇ ਬੱਚੇ ਚਲੇ ਗਏ ਨੇ ਸਕੂਲ, ਕਿਉਂਕਿ ਬੱਚਿਆਂ ਦੇ ਚੱਲ ਰਹੇ ਨੇ ਪੇਪਰ। ਵਿਚਾਰੇ ਬਹੁਤ ਜ਼ਿਆਦਾ ਬਿਜ਼ੀ ਹੋਏ ਪਏ ਨੇ ਤੇ ਉਹਨਾਂ ਦਾ ਟਿਊਸ਼ਨ ਤੇ ਵੀ ਐਕਸਟਰਾ ਟਾਈਮ ਲੱਗਦਾ ਤਾਂ ਕਰਕੇ, ਤੇ ਘਰੇ ਵੀ ਪੜ੍ਹਦੇ ਆ ਬੈਠ ਕੇ। ਜੋਵੀ ਤਾਂ ਘਰੇ ਵੀ ਰਿਵੀਜ਼ਨ ਕਰਦਾ, ਸੋਹਮ ਤਾਂ ਚਲੋ ਹਜੇ ਉਹਦੀ ਕਲਾਸ ਛੋਟੀ ਆ, ਤਾਂ ਕਰਕੇ ਟਿਊਸ਼ਨ ਤੇ ਹੀ ਕਰਕੇ ਆਉਂਦਾ ਇਕੱਲਾ। ਤੇ ਬਾਕੀ ਮੈਂ ਹੁਣ ਬਲੌਗ ਐਡਿਟ ਕਰਕੇ ਹਟੀ ਸੀ। ਮੰਮੀ, ਕੀ ਕਰਦੇ ਹੋ? ਨਹਾ ਰਹੇ ਹੋ? ਮੰਮੀ ਨਹਾਉਣ ਲੱਗੇ ਹੋਏ ਨੇ, ਮੰਮੀ ਝਾੜੂ ਪੋਚਾ ਕਰਕੇ ਹਟੇ ਨੇ। ਤੇ ਬਾਕੀ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਧੁੱਪ ਬਹੁਤ ਤੇਜ਼ ਹੋ ਗਈ ਸਵੇਰੇ ਸਵੇਰੇ। ਮੈਂ ਹਜੇ ਨਹਾਉਣਾ ਵੀ ਆ ਤੇ ਹਜੇ ਰੋਟੀ ਵੀ ਮੇਰੀ ਤੇ ਮੰਮੀ ਦੀ ਬਣਾਉਣੀ ਆ। ਇਕੱਲੇ ਬੱਚਿਆਂ ਨੂੰ ਬਣਾ ਕੇ ਸਕੂਲ ਭੇਜਤਾ ਸੀਗਾ, ਠੀਕ ਹੈ ਜੀ। ਤੇ ਹੁਣ ਮੇਰੀ ਤੇ ਪਹਿਲਾਂ ਮੰਮੀ ਦੀ ਮੈਂ ਰੋਟੀ ਬਣਾਉਂਗੀ, ਬਾਅਦ ਵਿੱਚ ਨਹਾਉਂਗੀ, ਕਿਉਂਕਿ ਫਿਰ ਜਦੋਂ ਰੋਟੀ ਬਣਾਉਣੇ ਆ, ਫਿਰ ਕਿਚਨ ਦੇ ਵਿੱਚ ਗਰਮੀ ਆ ਜਾਂਦੀ, ਫਿਰ ਔਖਾ ਹੋ ਜਾਂਦਾ। ਤੇ ਹੁਣ ਮੈਂ ਰੋਟੀ ਬਣਾ ਕੇ ਫੇਰ ਹੀ ਮੈਂ ਨਹਾਉਣ ਜਾਊਂਗੀ। ਮੰਮੀ ਚਲੇ ਗਏ ਨਹਾਉਣ ਤੇ ਕੰਮ ਆਪਣੇ ਸਾਰੇ ਵੈਸੇ ਤਾਂ ਹੋ ਚੁੱਕੇ ਆ ਤੇ ਬਾਕੀ ਕਿਚਨ ਦਾ ਹੀ ਰਹਿੰਦਾ ਥੋੜ੍ਹਾ ਬਹੁਤਾ। ਆਹ ਦੇਖੋ, ਖਲਾਰਾ ਚੈੱਕ ਕਰੋ, ਕਿਉਂਕਿ ਮੈਂ ਹਜੇ ਸਾਰਾ ਕਰਨ ਵਾਲਾ ਪਿਆ। ਮੈਂ ਪਹਿਲਾਂ ਬਲੌਗ ਦਾ ਕੰਮ ਕਰਨ ਲੱਗ ਗਈ। ਇੱਕ ਨਾ ਮੇਰਾ ਸਿਰ ਦਰਦ ਇੱਧਰੋਂ ਬਹੁਤ ਜ਼ਿਆਦਾ ਹੋ ਰਿਹਾ, ਮਾਈਗ੍ਰੇਨ ਦਾ ਦਰਦ ਆ, ਅੱਖ 'ਚ ਹੋ ਰਿਹਾ, ਇੱਥੋਂ ਹੋ ਰਿਹਾ ਤੇ ਆਹ ਸਾਰੀ ਬੈਕ ਹੋ ਰਿਹਾ। ਤੇ ਦੁੱਧ ਗਰਮ ਹੋ ਗਿਆ ਤੇ ਭਾਂਡੇ ਆਪਣੇ ਚਾਹ ਵਾਲੇ ਸੀ ਜਿਹੜੇ, ਉਹ ਮਾਂਜੇ ਗਏ ਨੇ, ਠੀਕ ਹੈ ਜੀ। ਤੇ ਬਾਕੀ ਕਰਦੇ ਹਾਂ ਅੱਜ ਦਾ ਬਲੌਗ ਸ਼ੁਰੂ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਗਾਇਜ਼, ਟਾਈਮ ਵੱਜ ਗਏ ਨੇ 2 ਵੱਜ ਕੇ 10 ਮਿੰਟ ਤੇ ਸਵੇਰੇ ਮੈਂ ਬਲੌਗ ਸ਼ੁਰੂ ਕੀਤਾ ਸੀ, ਉਸ ਤੋਂ ਬਾਅਦ ਬਸ ਜਮਾਂ ਨਹੀਂ ਬਲੌਗ ਬਣਾਇਆ। ਰੀਜ਼ਨ ਉਹੀ ਸੀਗਾ ਜਿਹੜਾ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਘਰ ਦੇ ਵਿੱਚ ਬੁਰਾ ਹਾਲ ਆ, ਟੈਨਸ਼ਨ ਬਹੁਤ ਜ਼ਿਆਦਾ ਆ, ਠੀਕ ਹੈ ਜੀ। ਤੇ ਮੈਂ ਦਵਾਈ ਲੈ ਕੇ ਪੈ ਗਈ ਸੀ ਤੇ ਉਸ ਤੋਂ ਪਹਿਲਾਂ ਮੈਨੂੰ ਜੋਵੀ ਦੇ ਸਕੂਲੋਂ ਫੋਨ ਆ ਗਿਆ ਸੀਗਾ, ਜੋਵੀ ਬਿਮਾਰ ਹੋ ਗਿਆ। ਜੋਵੀ ਨੂੰ ਸਕੂਲੋਂ ਲੈ ਕੇ ਆਈ ਹਾਂ, ਇਹਨੂੰ ਬੁਖਾਰ ਹੋ ਗਿਆ ਸੀਗਾ ਤੇ ਮੇਰਾ ਇੰਨਾ ਸਿਰ ਦਰਦ ਹੋ ਰਿਹਾ ਸੀ, ਮੈਂ ਦਵਾਈ ਲੈ ਕੇ ਪੈ ਗਈ ਸੀਗੀ। ਜੋਵੀ ਨੂੰ ਲਿਆਂਦਾ ਸੀਗਾ ਸਕੂਲੋਂ ਤੇ ਆ ਕੇ ਮੈਂ ਦਵਾਈ ਲੈ ਕੇ ਪੈ ਗਈ। ਹੁਣ ਮੈਂ ਉੱਠੀ ਸੀਗੀ ਤੇ ਹੁਣ ਮੰਮੀ ਵੀ ਪਈ ਆ ਅੰਦਰ ਤੇ ਸੋਹਮ ਫੋਨ ਦੇਖਦਾ, ਜੋਵੀ ਟੀਵੀ ਦੇਖਦਾ। ਹੁਣ ਥੋੜ੍ਹਾ ਜਿਹਾ ਠੀਕ ਆ, ਜੋਵੀ ਨੇ ਘਰੇ ਆ ਕੇ ਰੋਟੀ ਖਾਧੀ ਆ। 2 ਵੱਜ ਕੇ 10 ਮਿੰਟ ਹੋ ਗਏ, 1, 1:30 ਵਜੇ ਰੋਟੀ ਖਾਧੀ ਆ ਨਾ ਜੋਵੀ? ਸਕੂਲ 'ਚ ਰੋਟੀ ਖਾਧੀ ਨਹੀਂ ਸੀ, ਅਸੀਂ ਵਾਪਸ ਮੋੜ ਲਿਆਏ ਸੀ ਕਿਉਂਕਿ ਇਹਨੂੰ ਬੁਖਾਰ ਕਰਕੇ ਰੋਟੀ ਚੰਗੀ ਨਹੀਂ ਲੱਗੀ। ਇਹਦਾ ਅੱਜ ਪੇਪਰ ਸੀਗਾ ਵਿਚਾਰੇ ਦਾ ਪਹਿਲਾ, ਪਤਾ ਨਹੀਂ ਕਿਵੇਂ ਹੋਇਆ ਹੋਊ ਪੇਪਰ, ਕਿਵੇਂ ਨਹੀਂ ਹੋਇਆ ਹੋਊ। ਤੇ ਬਾਕੀ ਦੇਖੋ ਹੁਣ ਆ ਰੱਬ ਆਸਰੇ ਆ। ਬਾਕੀ ਮੇਰੇ ਘਰ ਦਾ ਮਾਹੌਲ ਬਹੁਤ ਖਰਾਬ ਹੋਇਆ ਪਿਆ, ਹੁਣ ਪਤਾ ਨਹੀਂ ਕਦੋਂ ਠੀਕ ਹੋਊ, ਕਦੋਂ ਨਹੀਂ ਹੋਊਗਾ। ਮੈਨੂੰ ਵਿੱਚ ਵਿਚਾਲੇ ਵੀ ਪਰੇਸ਼ਾਨ ਕੀਤਾ ਪਿਆ ਗਾ, ਠੀਕ ਆ। ਨਾ ਮੇਰੀ ਕੋਈ ਗਲਤੀ ਆ, ਨਾ ਮੈਂ ਕਿਸੇ ਦਾ ਕੁਛ ਦੇਣਾ ਨਾ।
ਮੈਨੂੰ ਟੈਨਸ਼ਨ ਹੋ ਜਾਂਦੀ ਹੈ ਵਿੱਚ ਵਿਚਾਲੇ, ਜਦੋਂ ਨਾ ਘਰ ਦੇ ਵਿੱਚ ਹਨਾ ਗੱਲਾਂ ਚੱਲਣਗੀਆਂ, ਗਾਹ ਪਊਗਾ, ਤਾਂ ਫਿਰ ਨਾ ਟੈਨਸ਼ਨ ਤਾਂ ਐਟੋਮੈਟਿਕ ਹੀ ਹੁੰਦੀ ਆ, ਮਾਹੌਲ ਖਰਾਬ ਤਾਂ ਐਟੋਮੈਟਿਕ ਹੀ ਹੁੰਦਾ। ਤੇ ਉਹਦੇ ਕਰਕੇ ਮੈਂ ਬਹੁਤ ਜ਼ਿਆਦਾ ਡਿਸਟਰਬ ਆ ਤੇ ਨਾ ਤਾਂ ਕੋਈ ਕੰਮ ਹੋ ਰਿਹਾ, ਨਾ ਬਲੌਗ ਬਣ ਰਿਹਾ ਤੇ ਨਾ ਹੀ ਮੇਰਾ ਸਰੀਰ ਸੈੱਟ ਆ। ਹੁਣ ਦੱਸੋ ਮੈਂ ਕਰਾਂ ਤਾਂ ਕਰਾਂ ਕੀ? ਜੋ ਵੀ ਚਾਹ ਬਣਾ ਲਾਂ ਮੈਂ? ਚਾਹ ਤਾਂ ਬਣਾਉਣੀ ਪਊ, ਬੱਚੇ ਵੀਰਾ ਵੀ ਪੀਊਗਾ, ਮੈਂ ਵੀ ਪੀ ਲੂੰ, ਸਿਰ ਦਰਦ ਹੋ ਰਿਹਾ ਇੰਨਾ। ਲਓ ਜੀ, ਬੱਚੇ ਚਲੇ ਗਏ ਨੇ ਟਿਊਸ਼ਨ ਤੇ, ਤੇ ਮੈਂ ਤੇ ਮੰਮੀ ਹੁਣ ਰੈਡੀ ਆ। ਅਸੀਂ ਜਾ ਕੇ ਆਉਣਾ ਸੀ ਬਾਜ਼ਾਰ, ਸਾਨੂੰ ਕੰਮ ਸੀ ਥੋੜਾ ਜਿਹਾ। ਤੇ ਆਪਣਾ ਘਿਓ ਦੀ ਵਾਰੀ ਦੇਖ ਲਓ ਅੱਜ ਆਈ ਹੈ, 3 ਦਿਨ ਹੋ ਗਏ ਮੈਂ ਮੱਖਣੀ ਕੱਢੀ ਪਈ ਸੀ, ਘਿਓ ਅੱਜ ਰੱਖਿਆ ਗੈਸ ਤੇ ਬਣਨ ਵਾਸਤੇ। ਚੈੱਕ ਕਰੋ, ਇੱਧਰ ਘਿਓ ਬਣ ਰਿਹਾ ਦੇਸੀ। ਆਪਾਂ ਗਊ ਦਾ ਦੁੱਧ ਲੈਂਦੇ ਆ, ਤਾਂ ਕਰਕੇ ਆਪਣਾ ਜਿਹੜਾ ਘਿਓ ਆ ਉਹ ਪੀਲਾ ਹੁੰਦਾ ਗਾ, ਉੱਤੇ ਰੰਗ ਚੈੱਕ ਕਰੋ ਘਿਓ ਦਾ। ਤੇ ਮੰਮੀ ਲੱਗੀ ਆ ਘਿਓ ਵਾਲੇ ਮੱਖਣੀ ਵਾਲੇ ਭਾਂਡੇ ਧੋਣ।
ਹੋਰ ਮੱਖਣੀ ਵਾਲੇ ਮੈਂ ਚੱਲ ਮਾਂ ਦਾ ਸੰਦੇ ਜੇ
ਮੱਖਣੀ ਨਾ ਧੋਈ ਨਾ, ਦੋ ਤਿੰਨ ਵਾਰ ਧੋਈ ਸੀ, ਉਹਦੇ ਪਤਲੀ ਸੀਗੀ ਮੱਖਣੀ, ਤਾਂ ਕਰਕੇ ਮੈਂ ਫਰਿੱਜ 'ਚ ਲਾਤੀ ਸੀ। ਫਿਰ ਦੋ ਤਿੰਨ ਵਾਰ ਹੁਣ ਆਪਾਂ ਪਾਣੀ ਨਾਲ ਧੋਣੇ ਹੁੰਦੇ ਆ ਮੱਖਣ ਨੂੰ, ਉਹਦੇ 'ਚ ਪਤਾ ਕੀ ਆ, ਖਟਿਆਸ ਜੀ ਨਿਕਲ ਜਾਂਦੀ ਆ ਜਿਹੜੀ ਮੱਖਣੀ ਦੇ ਵਿੱਚ, ਕੋਈ ਸਮੈਲ ਨਹੀਂ ਆਉਂਦੀ ਘਿਓ ਦੇ ਵਿੱਚੋਂ।
ਧੋ ਦਿੰਦੇ ਨਾ ਗੜੱਤਣ ਜੀ ਨਿਕਲਦੀ।
ਤਿੰਨ ਚਾਰ ਪਾਣੀ ਸਾਫ਼ ਪਾਣੀ ਧੋ ਕੇ ਫੇਰ ਆਪਾਂ ਇਹਦਾ ਘਿਓ ਕੱਢਦੇ ਹੁੰਦੇ ਆ। ਤਾਂ ਕਰਕੇ ਫਿਰ ਉਹ ਭਾਂਡੇ ਹੋ ਗਏ ਸੀ ਧੋਣ ਵਾਲੇ।
ਗੜੱਤਣ ਨਿਕਲ ਜਾਂਦੀ ਹੈ ਜੀ।
ਤੇ ਦੂਜੀ ਵਾਰ ਮੰਮੀ ਨੂੰ ਚਾਹ ਪਈ ਆ।
ਚਾਹ ਪੀਣੀ ਆ, ਕੰਡੇ ਤੇ ਨਹੀਂ ਹੋਣਾ ਫਿਰ।
ਕੰਡੇ ਤੇ ਹੋ ਗਈ ਹੁਣ ਮੰਮੀ ਲੜਨ ਵਾਸਤੇ ਆਪਦੇ ਘਰ ਵਾਲੇ ਨਾਲ।
ਮੈਂ ਕਰਦੀ ਹਾਂ ਗੱਲ ਉਹਦੇ ਨਾਲ, ਅਸੀਂ ਕਿਹੜਾ ਕਰਦੇ ਫਿਰ, ਉਦੋਂ ਤਾਂ ਡਿਲੀਟ ਮਾਰਦਾ।
ਚੱਲੀਏ ਫਿਰ। ਆ ਸਿਮ ਤੇ ਹੀ ਰਹਿਣ ਦਾ, ਚੱਲੀ ਜਾਣ ਦਾ ਸਿਮ ਤੇ ਘਿਓ।
ਹੈ। ਹਾਂ ਹਾਂ, ਕਿੰਨਾ ਕੁ ਟਾਈਮ ਲੱਗੂ ਆਪਾਂ ਨੂੰ?
10 ਮਿੰਟ ਲੱਗਣਗੇ,
ਕੈ ਮਿੰਟ ਲੱਗਣਗੇ?
10 ਮਿੰਟ ਲੱਗਣਗੇ।
ਚੱਲ ਠੀਕ ਨਹੀਂ ਦੇਖੀ ਜਾਵੇ। ਆਪਾਂ ਨੇ ਕਿਹੜਾ ਵਿਆਹ ਕਰਾਉਣਾ, ਵਿਆਹ ਕਰਾਉਣ ਵਾਲੇ ਨੇ ਕਰਾਇਆ।
ਚੱਲ ਕੋਈ ਨਾ, ਕਰਾਈ ਜਾਣ ਦੇ, ਚੱਲ ਆਪਾਂ ਚੱਲੀਏ।
ਹਾਂ, ਆ ਜਾ ਭੱਜਿਆ ਤੂੰ। ਆਪਾਂ ਤਾਂ ਹੈ ਹੀ ਠੀਕ ਆ।
ਲਓ ਜੀ, ਸ਼ਾਮ ਦੇ ਵੱਜ ਗਏ ਨੇ 5:25 ਤੇ ਮੰਮੀ ਚੱਲੀ ਆ ਬੱਚਿਆਂ ਨੂੰ ਲੈਣ ਟਿਊਸ਼ਨ ਤੇ। ਇੱਧਰ ਆਪਣਾ ਘਿਓ ਬਣ ਕੇ ਰੈਡੀ ਆ, ਚੈੱਕ ਕਰ ਲਓ, ਘਿਓ ਬਣ ਗਿਆ ਪੀਲਾ ਪੀਲਾ। ਮੈਨੂੰ ਨਹੀਂ ਪਤਾ ਮੰਮੀ ਕਿੱਥੇ ਪਿਆ। ਮੰਮੀ ਦਾ ਬਟੂਆ ਫੜਾ ਦਈਏ। ਪਤਾ ਕੀ ਅੱਜ ਕੀ ਹੋਇਆ, ਸਵੇਰੇ ਸਵੇਰੇ ਜੋ ਬੰਦਾ ਹੈਗਾ ਸੀ ਅੱਜ ਪੇਪਰ ਪਹਿਲਾਂ ਹਨਾ, ਤੇ ਉਹਦੇ ਕੋਲੇ ਨਾ ਪੈਨ ਨਹੀਂ ਸੀ ਹੈਗਾ। ਸਵੇਰੇ ਜਾ ਕੇ ਤਿਆਰ ਦੱਸਿਆ ਮੈਨੂੰ ਵੀ ਪੈਨ ਨਹੀਂ ਹੈਗਾ। ਸਵੇਰੇ ਸਵੇਰੇ ਕੋਈ ਦੁਕਾਨ ਨਹੀਂ ਸੀ ਖੁੱਲੀ। ਮੈਂ ਸਵੇਰੇ ਹੀ ਭੱਜੀ ਹਨਾ ਤੇ ਦੋ ਦੁਕਾਨਾਂ ਤੇ ਜਾ ਕੇ ਆਈ ਤੇ ਕਿਤੋਂ ਵੀ ਕੋਈ ਵੀ ਦੁਕਾਨ ਨਹੀਂ ਸੀ ਖੁੱਲੀ, ਪੈਨ ਨਹੀਂ ਮਿਲਿਆ।
ਹੋਰ ਪੈਨ ਲਿਆਉਣ ਕਿਹੜਾ
ਹੁਣ ਉਹਨੂੰ ਯਾਦ ਨਾਲ ਜੈਲ ਪੈਨ ਦਵਾ ਲਿਆਇਓ, ਦੋ ਤਿੰਨ ਦਵਾ ਦਿਓ ਇਕੱਠੇ, ਉਹਦੇ ਸਾਰੇ ਪੇਪਰ ਹੋ ਜਾਣਗੇ।
ਆ ਡੌਗੀ ਆ ਗਿਆ।
ਦੋ ਤਿੰਨ ਪੈਨ ਦਵਾ ਲਿਓ, 10-10 ਰੁਪਏ ਵਾਲੇ ਬਹੁਤ ਨੇ ਬਸ।
ਠੀਕ ਆ ਡੌਗੀ।
ਡੋਗੀ ਤਾਂ ਭੱਜੂਗਾ।
ਚੱਲ ਮੇਰੀ ਸਕੂਟਰੀ ਤੇ ਹਾਰਨ ਵਜਾਉਂਦਾ ਜਾਊਂਗਾ।
ਲੈ, ਮੇਰੀ ਮੰਮੀ ਦੇ ਗਾਣੇ ਸੁਣ।
ਹਾਰਨ ਵਜਾ ਕੇ ਬਿਠਾਉਣੇ ਹੁੰਦੇ ਆ ਜਨਾਨੀਆਂ ਨੂੰ, ਫਿਰ ਮੈਂ ਬੰਦਿਆਂ ਨੂੰ ਬਿਠਾ ਲੂੰ ਫਿਰ।
ਬਸ ਕਰ।
ਬੱਚੇ ਮੱਚ ਮੱਚ ਹੋਵੇ ਕੋਲੇ।
ਅੱਗ ਦੇਖ ਲੈ ਕਿੰਨੀ ਲੱਗਦੀ ਆ ਅਗਲੇ ਦੇ ਆਪਦੀ ਵਾਰ ਨੂੰ, ਵੀ ਮੈਂ ਸਾਰਾ ਕੁਝ ਕਹੀ ਜਾਵਾਂ ਇਹਨਾਂ ਨੂੰ, ਮੈਂ ਕੁਝ ਵੀ।
ਇਹਨਾਂ ਦਾ ਮੂਤਣਾ ਬੰਦ ਕਰ।
ਹਾਂ, ਇਹਨਾਂ ਨੂੰ ਮੈਂ ਅੰਦਰ ਵਾੜਦਾ, ਐ ਨਹੀਂ ਵੜਦੇ ਅੰਦਰ।
ਨਾ ਬੁਲਾਓ।
ਭੁਲੇਖੇ 'ਚ ਫਿਰਦਾ ਕਿਤੇ।
ਕੋਈ ਨਾ ਬਣਾਓ।
ਚੱਲ ਜਾਓ, ਲਿਆਓ ਬੱਚਿਆਂ ਨੂੰ ਫਿਰ।
ਆ ਕੇ ਬਣਾਓ।
ਮੈਂ ਰੋਟੀ ਬਣਾਉਣ ਲੱਗਦੀ ਆ ਹੁਣ।
ਹੈਂ?
ਰੋਟੀ। ਹਾਏ, ਬਾਂਹ ਦੁਖਣ ਲੱਗ ਜਾਂਦੀ ਐ ਇੰਨੇ ਕੁ ਨਾਲ ਹੀ। ਮੈਂ ਨਾ ਜਦੋਂ ਅਸੀਂ ਗਏ ਸੀ, ਮੈਂ ਡਾਕਟਰ ਦੇ ਗਈ ਸੀ, ਤੁਹਾਨੂੰ ਦੱਸਿਆ ਨਹੀਂ ਸੀ ਵੀ ਮੈਂ ਬਾਜ਼ਾਰ ਚੱਲੀ ਆ। ਡਾਕਟਰ ਦੇ ਗਈ ਸੀ, ਬੀਪੀ ਚੈੱਕ ਕਰਾ ਕੇ ਆਈ ਆ। ਬੀਪੀ ਮੇਰਾ ਲੋ ਸੀਗਾ ਤੇ ਦਵਾਈ ਲੈ ਕੇ ਆਈ ਆ ਬੀਪੀ ਦੀ। ਕਾਫੀ ਲੋ ਸੀਗਾ ਬੀਪੀ। ਅੱਜ ਮੈਨੂੰ ਮੰਜੇ ਤੇ ਪਈ ਨੂੰ ਵੀ ਚੱਕਰ ਆ ਰਹੇ ਸੀ। ਦੇਖ ਲਓ, ਇੰਨਾ ਮੇਰਾ ਬੀਪੀ ਲੋ ਸੀ, ਇੰਨਾ ਮੈਨੂੰ ਇਹਨਾਂ ਨੇ ਦੁਖੀ ਕੀਤਾ ਪਿਆ ਨਾ ਬਹੁਤ ਜ਼ਿਆਦਾ। ਜਮੀ ਮੇਰਾ ਤਾਂ ਘਰ ਦਾ ਸੱਤਿਆਨਾਸ਼ ਕਰਿਆ ਪਿਆ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੇਰੇ ਬੱਚੇ ਵੀ ਡਿਸਟਰਬ ਨੇ, ਮੈਂ ਵੀ ਡਿਸਟਰਬ ਹਾਂ। ਮੇਰੇ ਬੱਚਿਆਂ ਦੇ ਵਿਚਾਰਿਆਂ ਦੇ ਪੇਪਰ ਚੱਲ ਰਹੇ ਨੇ, ਫਾਈਨਲ ਪੇਪਰ ਨੇ। ਹਾਂ, ਮੇਰੇ ਫੋਨ ਨੂੰ ਕੀ ਹੋ ਜਾਂਦਾ? ਬੱਚਿਆਂ ਦੇ ਪੇਪਰ ਚੱਲਦੇ ਨੇ, ਤੁਹਾਨੂੰ ਪਤਾ ਫਸਟ ਸਮੈਸਟਰ ਦੇ ਫਾਈਨਲ ਪੇਪਰ ਚੱਲ ਰਹੇ ਨੇ ਬੱਚਿਆਂ ਦੇ। ਇੱਕ ਮੇਰਾ ਜੋ ਵੀ ਬਿਮਾਰ ਹੋ ਗਿਆ, ਉਹਨੂੰ ਅੱਜ ਸਕੂਲੋਂ ਲੈ ਕੇ ਆਈ ਹਾਂ। ਉਹ ਪਤਾ ਨਹੀਂ ਹੁਣ ਰਾਤ ਨੂੰ ਠੀਕ ਰਹੇ ਤਾਂ ਬਿਹਤਰ ਆ, ਕੱਲ੍ਹ ਨੂੰ ਫੇਰ ਸਕੂਲ ਜਾਣਾ। ਬਹੁਤ ਜ਼ਿਆਦਾ ਔਖਾ ਹੋਇਆ ਪਿਆ ਗਾ। ਤੇ ਹੁਣ ਮੈਂ ਪਤਾ ਕੀ ਕਰਦੀ ਆ, ਆਪਣੇ ਕੜ੍ਹੀ ਪਈ ਆ, ਰਾਤ ਆਪਾਂ ਨੇ ਕੜ੍ਹੀ ਚੌਲ ਨਹੀਂ ਸੀ ਬਣਾਏ, ਉਹ ਦੇਖੋ ਉਹ ਪਈ ਆ ਕੜ੍ਹੀ ਇੰਨੀ ਕੁ। ਹੁਣ ਮੈਂ ਇਹਨੂੰ ਕੀ ਕਰੂੰਗੀ, ਥੋੜਾ ਜਿਹਾ ਤੜਕਾ ਲਾ ਕੇ ਨਾ ਦੁਬਾਰੇ ਇਹਨੂੰ ਪਤਲੀ ਜਿਹੀ ਕਰ ਲਾਂਗੇ, ਨਾਲੇ ਇਹਨੂੰ ਤੜਕਾ ਲਾ ਲਾਂਗੇ ਤੇ ਨਾਲੇ ਕੜ੍ਹੀ ਪਤਲੀ ਹੋ ਜੂਗੀ। ਥੋੜਾ ਥੋੜਾ ਨੂਣ ਮਿਰਚ ਪਾ ਲਾਂਗੇ। ਨੂਣ ਮਿਰਚ ਥੋੜਾ ਥੋੜਾ ਮੈਂ ਘੱਟ ਹੀ ਰੱਖਿਆ ਸੀ ਰਾਤ, ਤਾਂ ਕਰਕੇ ਹੁਣ ਦੁਬਾਰੇ ਪਾ ਲਾਂਗੇ ਆਪਾਂ। ਤੇ ਮੰਮੀ ਗਈ ਆ ਬੱਚਿਆਂ ਨੂੰ ਲੈਣ, ਜੋ ਵੀ ਨੂੰ ਪੈਨ ਦਵਾਉਣੇ ਸੀਗੇ। ਸਵੇਰੇ ਮੈਂ ਦੁਕਾਨਾਂ ਤੇ ਭੱਜੀ, ਦੋਨੇ ਦੁਕਾਨਾਂ ਬੰਦ ਸੀ, ਕਿਤੋਂ ਪੈਨ ਨਹੀਂ ਮਿਲੇ। ਪਤਾ ਨਹੀਂ ਉਹਨੇ ਪੇਪਰ ਕਾਹਦੇ ਨਾਲ ਕੀਤਾ ਹੋਊ, ਕਾਹਦੇ ਨਾਲ ਨਹੀਂ। ਬੱਚੇ ਇੱਕ ਤਾਂ ਧਿਆਨ ਨਹੀਂ ਦਿੰਦੇ, ਬਸ ਟੀਵੀ ਲਾ ਲੈਣਗੇ ਜਾਂ ਫੋਨ ਦੇਖ ਲੈਣਗੇ, ਆਪਦੇ ਸਮਾਨ ਦਾ ਜਮੀ ਧਿਆਨ ਨਹੀਂ ਦਿੰਦੇ ਵੀ ਮੇਰੇ ਕੋਲੇ ਪੇਪਰ ਕਰਨ ਨੂੰ ਕੁਛ ਹੈਗਾ ਕਿ ਨਹੀਂ ਹੈਗਾ। ਤੇ ਬਾਕੀ ਚਲੋ ਠੀਕ ਹੈ ਜੀ, ਮੈਂ ਲਾ ਲਾਂ ਕੜ੍ਹੀ ਨੂੰ ਤੜਕਾ। ਘਿਓ ਆਪਣਾ ਬਣ ਕੇ ਰੈਡੀ ਹੈ, ਜਦੋਂ ਠੰਡਾ ਹੋ ਗਿਆ ਉਦੋਂ ਉਹਨੂੰ ਡੱਬੇ ਦੇ ਵਿੱਚ ਪਾ ਲਾਂਗੇ। ਤੇ ਮੈਂ ਨਾ ਦੋ ਪਿਆਜ਼ ਕੱਟ ਕੇ, ਇੱਕ ਟਮਾਟਰ ਕੱਟ ਕੇ, ਕੜ੍ਹੀ ਨੂੰ ਤੜਕਾ ਲਾ ਕੇ ਫਿਰ ਮੈਂ ਬਣਾਉਂਗੀ ਰੋਟੀ, ਠੀਕ ਹੈ।
ਵੀ ਮਿੱਤਰੋ, ਹੁਣ ਲੱਗੇ ਨੇ ਮੰਮੀ ਰੋਟੀ ਤਿਆਰ ਕਰਨ।
ਅੱਜ ਮੰਮਾ ਨੇ ਘਿਓ ਕੱਢਿਆ ਦੇਸੀ।
ਮੰਮਾ, ਮੇਰਾ ਡਾਇਲੌਗ ਚੇਂਜ ਹੋ ਗਿਆ, ਤੁਹਾਨੂੰ ਪਤਾ? ਸੋ ਗਾਇਸ ਤੋਂ ਲੋ ਵੀ ਮਿੱਤਰੋ।
ਆਹ ਵਧੀਆ ਪੰਜਾਬੀ, ਪੰਜਾਬੀ ਬੋਲਣੀ ਚਾਹੀਦੀ ਆ। ਲਓ ਜੀ, ਘਿਓ ਕੱਢਿਆ ਸੀ ਅੱਜ, ਚੈੱਕ ਕਰ ਲਓ ਡੱਬਾ।
ਆਪਾਂ ਨੇ ਮੰਮਾ ਨੇ ਇੱਧਰ ਲਾਇਆ ਕੜ੍ਹੀ ਦਾ ਤੜਕਾ।
ਕੜ੍ਹੀ ਨੂੰ ਤੜਕਾ ਲਾਇਆ, ਕੜ੍ਹੀ ਦਾ ਤੜਕਾ।
ਕੜ੍ਹੀ ਉਦੋਂ ਵੀ ਸੋਹਣੀ ਲੱਗ ਰਹੀ ਹੈ ਮੰਮਾ।
ਹੈਂ?
ਉਦੋਂ ਵੀ ਜ਼ਿਆਦਾ ਸੋਹਣੀ ਜਿਹੀ ਲੱਗਦੀ ਆ।
ਟਮਾਟਰ ਪਾ ਕੇ, ਚਾਰ ਪਿਆਜ਼ ਪਾਏ, ਇੱਕ ਟਮਾਟਰ ਪਾਇਆ, ਸੁੱਕੀ ਮੇਥੀ ਪਾਈ, ਸੁੱਕਾ ਧਨੀਆ ਪਾਇਆ, ਲੂਣ ਮਿਰਚ ਹਲਦੀ ਪਾਇਆ ਤੇ ਘੈਂਟ ਬਣਾ ਲਈ ਪੂਰੀ ਕੜ੍ਹੀ।
ਦੇਖੋ, ਚੈੱਕ ਕਰੋ।
ਆ ਦੇਖੋ, ਆ ਘਿਓ ਵਾਲਾ ਸਮਾਨ ਆ ਵੀ।
ਕੜੀ ਪੱਤਾ ਵੀ ਹੈ ਵਿੱਚ।
ਇਹ ਆ ਸਾਡੀ ਮੰਮੀ ਨੂੰ ਖਵਾਵਾਂਗੇ ਖੁਰਾਕ ਘਿਓ।
ਦਾਦੀ ਦੇ ਇਹਦੇ ਵਿੱਚ ਉਹ ਚੀਨੀ ਪਾ ਕੇ ਖਾਂਦੇ ਨੇ। ਦਾਦੀ ਦਾ ਪੂਰੇ ਸਵਾਦ ਆਉਂਦਾ, ਤਾਂ ਹੀ ਤਾਂ ਦਾਦੀ ਦਾ ਕੁਝ ਦੁਖਦਾ ਨਹੀਂ।
ਆ ਸੋਮੂ ਦੀ ਗੱਡੀ ਤਾਂ ਦਿਖਾ ਰਹੀ, ਮਾਮੂ ਲੈ ਕੇ ਆਏ ਨੇ।
ਮਾਮੂ ਸੋਮੂ ਲਈ ਰਿਮੋਟ ਕੰਟਰੋਲ ਗੱਡੀ ਲੈ ਕੇ ਆਏ ਨੇ।
ਬੈਟਰੀ ਲੋ ਹੋ ਗਈ ਹੋਊਗੀ।
ਨਾ।
ਪਿੱਛੇ ਦੀ ਔਨ ਕਰਦਾ, ਦੇਖੀ ਪਿੱਛੇ ਕਿਵੇਂ ਆ ਗਈ।
ਚੱਲਦੀ ਤਾਂ ਹੈਗੀ ਆ ਓਏ।
ਪਿੱਛੇ ਨੂੰ ਕਰ, ਪਿੱਛੇ ਕਰਕੇ ਦੇਖ। ਦੇਖੀ।
ਹੋ ਗਈ ਲੋ।
ਚਾਰਜ ਲਾ ਲਓ।
ਹੋ ਗਈ। ਓਏ, ਪਿੱਛੇ ਕਿਉਂ ਕਰੀ ਜਾਂਦੇ ਹੋ?
ਨੀਚੇ ਤਾਂ ਨੀ ਡਿੱਗਦੀ ਇਹ?
ਨਹੀਂ, ਨਹੀਂ, ਨਹੀਂ।
ਬੈੱਡ ਤੇ ਚਲਾ ਲੈ। ਧਰ ਦੇ, ਧਰ ਦੇ, ਮਾਮੂ ਨਹੀਂ ਸਿੱਟਦੇ ਥੱਲੇ। ਲਓ ਜੀ, ਮਾਮੂ ਨਾਲ ਖੇਡਣ ਲੱਗਿਆ। ਗੱਡੀ ਲਿਆ ਕੇ ਦਿੱਤੀ ਅੱਜ ਇਹਨੂੰ, ਕਿੱਦਣ ਦਾ ਮੰਗਦਾ ਸੀ ਰਿਮੋਟ ਕੰਟਰੋਲ ਕਾਰ, ਤੇ ਵੀਰੇ ਨੇ ਇਹ ਲਿਆ ਕੇ ਦਿੱਤੀ ਆ। ਜੋ ਵੀ ਆਵਾਜ਼ ਬੰਦ ਕਰੋ। ਅੱਛਾ, ਇਹਦੀ ਆਵਾਜ਼ ਹੁੰਦੀ ਆ। ਸੋਮੂ, thank you ਬੋਲਿਆ ਸੀ ਮਾਮੂ ਨੂੰ? ਨੱਚਦਾ ਫਿਰਦਾ ਦੇਖ ਲਓ।
ਇਹਦਾ ਖਾਣਾ ਦੇਖ ਲੈ ਕਿਵੇਂ ਪਿਆ।
ਅੱਜ ਤਾਂ ਵੀਰੇ ਨੇ ਰੋਟੀ ਨਹੀਂ ਖਾਧੀ ਗੱਡੀ ਦੀ ਖੁਸ਼ੀ 'ਚ।
ਮਾਮੂ ਦੇ ਮੈਨੂੰ ਮੈਂ ਚਲਾ ਲੂੰ।
ਪਹਿਲਾਂ ਅਸੀਂ ਗੋਲ ਗੱਪੇ ਖਾ ਲਏ, ਫਿਰ ਅਸੀਂ ਮੰਮੀ ਕੇ ਘਰੇ ਚਲੇ ਗਏ। ਹੁਣ ਅਸੀਂ ਆ ਕੇ ਰੋਟੀ ਖਾਧੀ ਆ, ਹੁਣ ਅਸੀਂ ਟਾਇਟ ਆ।
ਆਈਸਕ੍ਰੀਮ ਪੈਣੀ ਆ।
ਆਈਸਕ੍ਰੀਮ ਤਾਂ ਵੀਰੇ ਹੁਣ ਜਗ੍ਹਾ ਨਹੀਂ ਢਿੱਡ 'ਚ ਖਾਣ ਨੂੰ।
ਮਾਮੂ ਬਸ।
ਦਵਾਈ ਐ ਅੱਜ ਤਾਂ ਮੰਮਾ ਦੀ, ਤੂੰ ਕੀ ਦੇਖਦਾ?
ਬਸ।
ਹਰੀ ਗੋਲੀ ਦਿੱਤੀ ਸੀ ਉਹਨੇ?
ਮੰਮੀ, ਮੰਮੀ, ਮੰਮੀ।
ਪੀਣੀ ਨਹੀਂ? ਬਸ ਪੈ ਜਾ, ਪੈ ਜਾ। ਲਓ ਜੀ, ਮੇਰਾ ਤਾਂ ਹੋ ਗਿਆ ਦਵਾਈ ਦਾ ਟਾਈਮ। ਅੱਜ ਮੈਂ ਗੋਲੀਆਂ ਦੇਖੋ ਕਿੰਨੀਆਂ ਲਈਆਂ। ਇੱਕ ਤਾਂ ਆਹ ਗੋਲੀਆਂ ਲਈਆਂ ਸਿਰ ਦਰਦ ਦੀਆਂ, ਆਹ ਪੈਰਾਸੀਟਾਮੋਲ ਦੀ ਲੈ ਕੇ ਆਈ ਆ ਮੈਂ ਆਪਦੀ। ਮੇਰੀ ਆਹ ਦਵਾਈ ਆ, ਇੱਕ, ਦੋ, ਤਿੰਨ। ਇਹਨਾਂ ਤਿੰਨਾਂ ਚੋਂ ਇੱਕ ਇੱਕ ਗੋਲੀ ਹੁਣ ਮੈਂ ਖਾ ਕੇ ਪੈਣਾ। ਤਿੰਨ ਗੋਲੀਆਂ ਨੇ। ਆਹ ਮਾਈਗ੍ਰੇਨ ਦੀ ਕਹਿੰਦੇ ਨੇ, ਦੇਖੋ ਅੱਜ ਮੈਂ ਇਹਨੂੰ ਲੈ ਕੇ ਦੇਖਦੀ ਆ। ਤੇ ਉਹ ਵੀਰਾ ਕਹਿੰਦਾ ਵੀ ਤੁਸੀਂ ਇਹ ਲੈ ਕੇ ਦੇਖੋ, ਜੇ ਤੁਹਾਨੂੰ ਫਰਕ ਪਿਆ ਤਾਂ ਤੁਸੀਂ ਇਹ ਗੋਲੀ ਸ਼ੁਰੂ ਕਰ ਲਿਓ ਮਾਈਗ੍ਰੇਨ ਦੀ, ਵੀ ਇਹ ਗੋਲੀ ਸ਼ੁਰੂ ਕਰ ਲਿਓ ਮਾਈਗ੍ਰੇਨ ਵਾਸਤੇ, ਵੀ ਜੇ ਤੁਹਾਨੂੰ ਇਹਦੇ ਨਾਲ ਠੀਕ ਲੱਗਿਆ। ਬਾਕੀ ਆ ਤਿੰਨ ਦਿੱਤੀਆਂ ਨੇ ਆਪਾਂ ਨੂੰ। ਇਹ ਮੇਰੇ ਬੀਪੀ ਵੀ ਲੋ ਸੀ ਤਾਂ ਕਰਕੇ ਤੇ ਸਿਰ ਦਰਦ ਤੀ ਤਾਂ ਕਰਕੇ। ਆ ਹੁਣ ਕਹਿੰਦਾ ਮੈਂ ਮੂੰਹ 'ਚ ਪਾਉਂਗਾ ਮੰਮਾ ਤੁਹਾਡੇ ਗੋਲੀ। ਗੰਦਾ ਬੱਚਾ। ਇਹਨੂੰ ਬੰਦ ਕਰ ਪਹਿਲਾਂ। ਸਰਾਣਾ ਸੁੱਟ ਗਿਆ ਚੱਕ।
ਦੇਖ ਲਓ ਭਾਈ, ਜਵਾਕ ਮੇਰੇ ਨਾਲ ਕੀ ਕਰਦੇ ਨੇ।
ਦਾਦੀ ਨੂੰ ਕਹਿੰਦਾ, ਉੱਠੀ ਦਾਦੀ ਮਾੜਾ ਜਿਹਾ, ਦਾਦੀ ਦੇ ਉੱਤੇ ਸਿੱਟ ਗਿਆ ਸਰਾਣਾ।
ਰਿਮੋਟ ਨਹੀਂ ਲੱਭਦਾ ਉਹਨੂੰ, ਪਤਾ ਨਹੀਂ ਕਿੱਧਰ ਅੱਗ ਲਾ।
ਰੁਕ ਜਾਓ, ਮੈਂ ਦੇਖਦਾ।
ਇਹਨੇ ਰੱਖਿਆ ਹੋਊਗਾ ਨਿੱਕੇ ਜਿਹੇ ਨੇ।
ਲਓ ਜੀ, ਟਾਈਮ ਵੱਜ ਗਏ ਨੇ ਰਾਤ ਦੇ 9:30 ਤੇ ਸਾਰਿਆਂ ਨੇ ਰੋਟੀ ਪਾਣੀ ਵੀ ਖਾ ਲਿਆ ਸੀ ਤੇ ਸੋਹਮ ਨੂੰ ਦੁੱਧ ਵੀ ਪਿਆ ਤਾ। ਅੱਜ ਉਹਨੇ ਰੋਟੀ ਵੀ ਨਹੀਂ ਖਾਧੀ, ਉਹਨੇ ਦੁੱਧ ਵੀ ਥੋੜਾ ਜਿਹਾ ਪੀਤਾ। ਆਈਸਕ੍ਰੀਮ ਖਾ ਲਈ ਨਾ ਇਹਨਾਂ ਨੇ, ਕੋਲਡ ਡਰਿੰਕ ਪੀ ਲਿਆ, ਲੇਜ ਖਾ ਲਏ ਉਧਰਲੇ ਘਰੇ ਜਾ ਕੇ।
ਇੰਨਾ ਕਿੰਨਾ ਕੁ
ਮੰਮੀ ਕੇ ਘਰੇ ਜਾ ਕੇ ਨਾ ਇਹ ਚਾਂਬਲ ਜਾਂਦਾ ਸੋਹਮ, ਮੈਨੂੰ ਪਤਾ ਵੀ ਇੱਥੇ ਕਿਹੜਾ ਮੰਮੀ ਨੇ ਕੁਝ ਕਹਿਣਾ। ਲੇਜ ਖਾ ਲਏ ਉਹਨਾਂ ਦੇ ਜਵਾਕਾਂ ਨਾਲ ਤੇ ਕੋਲਡ ਡਰਿੰਕ ਪੀ ਆਏ ਮੰਮੀ ਦੇ ਘਰੇ।
ਉਹ ਨੀਚੇ ਦੇਖੋ ਥੱਲੇ।
ਤਾਂ ਸੋਹਮ ਨੇ ਰੋਟੀ ਨਹੀਂ ਖਾਧੀ।
ਦੇਖ ਲੈ ਕਿੱਥੇ ਰੱਖਿਆ ਪਿਆ।
ਲੈ ਲਈਆਂ ਗੋਲੀਆਂ, ਲੈ ਕੇ ਹੁਣ ਲੱਗਿਆ ਪੈਣ, ਜੇ ਦਿਮਾਗ ਨੂੰ ਥੋੜੀ ਜਿਹੀ ਰਿਲੈਕਸ ਮਿਲੂਗੀ। ਦਿਮਾਗ ਬਾਹਲਾ ਖਰਾਬ ਹੋਇਆ ਪਿਆ ਬਹੁਤ ਜ਼ਿਆਦਾ। ਮੇਰਾ ਤਾਂ ਜੀ ਕਰਦਾ ਨਾ ਕਿਤੇ ਵਗ ਜਾਵਾਂ ਮੈਂ ਘਰ ਛੱਡ ਕੇ। ਤੁਸੀਂ ਜਵਾਕ ਸਾਂਭ ਲਓ ਘਰੇ, ਮੈਂ ਵਗ ਜਾਂਦੀ ਹਾਂ।
ਆਹੋ, ਲੋਕੀ ਤਾਂ ਫੇਰ ਕਾਲੇ ਹੁਣ ਤਾਂ ਫੇਰ ਕਹਿੰਦੀ ਮੰਮੀ ਦਾ ਟੱਪ ਕੇ ਕਿੱਧਰ ਨੂੰ ਭੱਜ ਜਾਂਦਾ। ਲੋਕੀ ਤਾਂ ਖੁਸ਼ੀਆਂ ਮਨਾਉਣਗੇ।
ਲੋਕਾਂ ਦਾ ਕੰਮ ਆ ਭੌਂਕਣਾ, ਭੌਂਕੀ ਜਾਣ ਦੇ।
ਹਾਂ।
ਮੇਰਾ ਨਾ ਦਰਬਾਰ ਸਾਹਿਬ ਜਾਣ ਨੂੰ ਜੀ ਕਰਦਾ ਅੰਮ੍ਰਿਤਸਰ, ਵੀ ਮੈਂ ਉੱਥੇ ਬਹਿ ਜਾਂ ਜਾ ਕੇ, ਸਕੂਨ ਮਿਲਦਾ ਉੱਥੇ ਇੰਨਾ।
ਹੈਂ?
ਬੱਚਿਆਂ ਦੇ ਪੇਪਰ ਚੱਲਦੇ ਨੇ, ਇਹਨਾਂ ਨੂੰ ਛੱਡ ਕੇ ਵੀ ਨਹੀਂ ਜਾ ਸਕਦੀ, ਜ਼ਿੰਮੇਵਾਰੀ ਹੈ ਮੇਰੇ ਤੇ, ਮੈਂ ਛੱਡ ਕੇ ਨਹੀਂ ਭੱਜ ਸਕਦੀ ਵਿਚਾਰਿਆਂ ਨੂੰ।
ਛੱਡ ਕੇ ਬੰਦਾ ਐਂ ਭੱਜ ਕੇ ਫਿਰ ਤਾਂ ਡਰ ਗਏ।
ਨਹੀਂ, ਐ ਹੋ ਜਾਂਦਾ ਵੀ ਦਿਮਾਗ ਰਿਲੈਕਸ ਹੋ ਜਾਂਦਾ। ਬੱਚਿਆਂ ਦੇ ਪੇਪਰ ਨੇ ਨਾ, ਜਿਹੜੀਆਂ ਜ਼ਿੰਮੇਵਾਰੀਆਂ ਨੇ ਸਿਰ ਤੇ, ਉਹਨਾਂ ਵਿੱਚੋਂ ਥੋੜੀ ਬੰਦਾ ਨਿਕਲ ਸਕਦਾ।
ਬਾਹਰ ਨੂੰ ਜਾ ਕੇ ਐਤਵਾਰ ਨੂੰ।
ਚਲੋ ਬਾਕੀ ਠੀਕ ਹੈ ਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਨਾਈਟ, ਬਾਏ ਬਾਏ। ਮੇਰੀ ਮੰਮੀ ਦੀ ਵੀ ਗੁੱਡ ਨਾਈਟ।
ਭਾਈ ਸਾਰਿਆਂ ਨੂੰ, ਜਿਨ੍ਹਾਂ ਦੇ ਚਲੂਣੇ ਲੜਦੇ ਨੇ ਲੜੀ ਜਾਣ, ਪਰ ਸਾਡੇ ਕੰਨਿਓ ਗੁੱਡ ਨਾਈਟ ਆ। ਹਾਂ, ਐਸੀ ਤੈਸੀ ਕਰਨ।
ਇੱਕ ਇੱਕ ਜਾਣੇ ਦੀ ਲੜਦੇ ਨੇ, ਆਪਣੀ YouTube family ਤਾਂ ਆਪਣੀ ਪੂਰੀ ਸਪੋਰਟ ਕਰਦੀ ਹੈ।
ਸਹੀ ਗੱਲ ਆ, ਚਾਂਬਲਦੇ ਨੇ ਫਿਰ। ਸਾਰੀ ਫੈਮਿਲੀ ਪੂਰੀ ਸਪੋਰਟ ਕਰਦੀ ਆ।
ਹਾਂ।
ਚਲੂਣੇ ਆਏ ਆ ਵੀ ਅਸੀਂ ਤਾਂ ਗੱਲਾਂ ਜਿਹੜੀਆਂ ਮਰਜ਼ੀ ਕਹਿ ਲਈਏ, ਵੀ ਇਹਨਾਂ ਨੂੰ ਨਾ ਬੋਲਣ ਦਈਏ।
ਹਾਂ।
ਹਾਂ, ਇਹਨਾਂ ਨੂੰ ਨਾ ਬੋਲਣ ਦਈਏ ਅਸੀਂ। ਮੈਂ ਜੋ ਮਰਜ਼ੀ ਕਹਿ ਲਵਾਂ, ਵੀ ਤੇਰੀਆਂ ਕੌਣ ਸਹੂਗਾ? ਤੂੰ ਕਿਹੜਾ ਦੇ ਕੇ ਥੱਕ ਗਿਆ ਸਾਨੂੰ? ਵੀ ਨਾਲੇ ਕੋਈ ਸਾਨੂੰ ਬੱਚਿਆਂ ਨੂੰ ਜ਼ਮੀਨ ਜਾਇਦਾਦ ਦਿੱਤੀ ਕਿ ਪੈਸੇ ਜਮ੍ਹਾਂ ਕਰਾਤੇ ਕਿ ਪੋਤਿਆਂ ਦੇ ਨਾਂ ਕਰਾਤੇ? ਆ ਲੋਕਾਂ ਨੂੰ ਖਵਾਉਣ ਜੋਗਾ। ਆ ਜਦ ਬੁਢਾਪਾ ਆ ਗਿਆ ਨਾ, ਫੇਰ ਪੁੱਛੂੰ, ਉਦੋਂ ਪੁੱਛੂੰਗੀ ਵੀ ਹਾਂ, ਹੁਣ ਦੱਸ ਤੇਰਾ ਕਿਹੜਾ ਵਾਲੀ ਵਾਰਸ ਜਿਹੜਾ ਅੱਜ ਕੱਲ੍ਹ ਤਮਾਸ਼ੇ ਕਰਦਾ।